ਸ਼੍ਰੋਮਣੀ_ਅਕਾਲੀ_ਦਲ।
ਸਾਥ ਦਿੰਦੇ ਆ ਤੇ ਦਿੰਦੇ ਰਹਾਂਗੇ।
ਇੰਨੇ ਮੁੰਡੇ ਯੂਥ ਦੇ ਜੋ ਪਹੁੰਚੇ ਨੇ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸੋ ਸਾਈਡ ਤੋਂ, ਪਿੰਡਾਂ ਤੋਂ ਵੀ, ਹੋਰ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਅੱਜ ਦੀ ਜੋ ਸਾਡੀ ਮੀਟਿੰਗ ਹੈ, ਸ਼੍ਰੋਮਣੀ_ਅਕਾਲੀ_ਦਲ ਦੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ ਤੇਰਾਂ ਨੁਕਤੇ ਪ੍ਰੋਗਰਾਮ ਲਿਖਿਆ ਹੋਇਆ ਹੈ, ਉਹਦੇ ਸਬੰਧ ਦੇ ਵਿੱਚ ਘਰ ਘਰ ਦੇ ਵਿੱਚ ਜਾ ਕੇ ਅਸੀਂ ਡੋਰ ਟੂ ਡੋਰ ਸਾਰੇ ਜ਼ਿਲ੍ਹੇ ਦੇ ਵਿੱਚ ਪਿੰਡ ਵਾਈਜ਼ ਪਿੰਡ ਅਸੀਂ ਮੈਂ ਇਹ ਅੱਜ ਯੂਥ ਨਾਲ ਮੀਟਿੰਗ ਕਰਕੇ ਅਸੀਂ ਇਹ ਆਰੰਭ ਕਰਨੀ ਹੈ ਇੱਕ ਮੁਹਿੰਮ। ਸੋ ਜੋ ਸਾਰੇ ਜੋ ਤੇਰਾਂ ਨੁਕਤੇ ਨੇ ਉਹਨਾਂ ਤੋਂ ਜਾਣੂ ਕਰਵਾਉਣਾ। ਦੋ ਹਜ਼ਾਰ ਬਾਈ ਦੇ ਵਿੱਚ ਸ਼੍ਰੋਮਣੀ_ਅਕਾਲੀ_ਦਲ ਦੀ ਜੋ ਸਰਕਾਰ ਹੈ ਉਹ ਅਸੀਂ ਬਣਾਉਣੀ ਹੈ, ਲੈ ਕੇ ਆਉਣੀ ਹੈ, ਯੂਥ ਨੂੰ ਲਾਮਬੰਦ ਕਰਨਾ ਹੈ। ਉਹਦੇ ਸੰਬੰਧ ਦੇ ਵਿੱਚ ਅੱਜ ਇਹ ਮੀਟਿੰਗ ਕੀਤੀ।
ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਲੈ ਕੇ।
ਦੇਖੋ, ਅੱਜ ਮੈਂ ਇੱਕ ਗੁਰੂ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅੱਜ ਆਪਣੇ ਇਸ ਗ੍ਰਹਿ ਤੋਂ ਚੱਲਿਆ ਸੀ। ਇਹਦੇ ਵਿੱਚ ਲਵੇ ਵਾਲੇ ਸਾਡੇ ਪਿੰਡ ਨੇ ਦੋਦੜਾ ਭਾਦੜਾ, ਸਾਰੇ ਸਾਰੇ ਮੁੰਡਿਆਂ ਨਾਲ ਫੋਨ ਤੇ ਵੀ ਕੰਟੈਕਟ ਰੋਜ਼ ਵਾਂਗੂ ਹੁੰਦਾ, ਸਾਰਿਆਂ ਨਾਲ ਗੱਲਬਾਤ ਹੁੰਦੀ ਹੈ। ਇਹ ਮੁਹਿੰਮ ਨੂੰ ਅਸੀਂ ਡਾਕਟਰ ਨਿਸ਼ਾਨ ਸਿੰਘ ਜੀ, ਸਾਡੇ ਕੌਲਧਾਰ ਦਾ ਇਹ ਇਹ ਹਲਕਾ ਪੈਂਦਾ, ਡਾਕਟਰ ਨਿਸ਼ਾਨ ਸਿੰਘ ਜੀ ਨੂੰ ਅਸੀਂ ਵੱਡੀ ਲੀਡ ਤੇ ਇਹ ਜਿਤਾਵਾਂਗੇ ਹਲਕਾ ਬੁਢਲਾਡੇ ਦੇ ਵਿੱਚੋਂ। ਸੋ ਮਾਨਸਾ ਦੇ ਵਿੱਚ ਜਿੰਨੀਆਂ ਹੋਰ ਸਰਦੂਲਗੜ੍ਹ ਦੇ ਵਿੱਚ ਸਾਡੀਆਂ ਰਿਸ਼ਤੇਦਾਰੀਆਂ ਨੇ ਯਾਰਾਂ ਦੋਸਤਾਂ ਦੀਆਂ, ਉੱਥੇ ਜਾ ਕੇ ਸਰਦਾਰ ਦਲਾਲ ਸਿੰਘ ਭੁੰਦੜ ਸਾਹਿਬ ਜੀਆਂ ਦਾ ਸਾਥ ਦੇਣਾ। ਸੋ ਮਾਨਸਾ ਦੇ ਵਿੱਚ ਜੋ ਸਾਡੇ ਪ੍ਰੇਮ ਅਰੋੜਾ ਜੀ ਨੇ, ਉਹਨਾਂ ਦਾ ਸਾਰਿਆਂ ਦਾ ਇਹ ਸਾਰਿਆਂ ਨੂੰ ਹੁਣ ਲਾਮਬੰਦ ਕਰਨਾ ਮੁੰਡਿਆਂ ਨੂੰ, ਜਿੰਨੇ ਮੁੰਡੇ ਨੇ ਸਾਰਿਆਂ ਨੂੰ ਅਸੀਂ ਲਾਮਬੰਦ ਕਰਕੇ ਇਹ ਸ਼੍ਰੋਮਣੀ_ਅਕਾਲੀ_ਦਲ ਦੀਆਂ ਤੇਰਾਂ ਤਿੰਨੇ ਦੀਆਂ ਤਿੰਨੇ ਸੀਟਾਂ ਅਸੀਂ ਮਾਨਸਾ ਜ਼ਿਲ੍ਹੇ ਦੀਆਂ ਜਿੱਤਣੀਆਂ ਨੇ। ਸੋ ਅੱਜ ਤੋਂ ਇਹ ਮੁਹਿੰਮ ਦਾ ਅਸੀਂ ਆਗਾਜ਼ ਕੀਤਾ ਹੈ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰੇਗੀ। ਜੋ ਤਿੰਨੇ ਸੀਟਾਂ ਦੇ ਉੱਪਰ ਇੱਥੋਂ ਡਾਕਟਰ ਨਿਸ਼ਾਨ ਸਿੰਘ ਜੀ ਕੌਲਧਾਰ ਨੂੰ ਵੱਡੀ ਲੀਡ ਤੇ ਜਿਤਾਵਾਂਗੇ, ਸਰਦਾਰ ਦਲਾਲ ਸਿੰਘ ਭੂੰਦੜ ਜੀਆਂ ਨੂੰ ਤੇ ਪ੍ਰੇਮ ਜੀ ਅਰੋੜਾ ਜੀ ਨੂੰ।